Bhai Balwant Singh Rajoana ਪਿਛਲੇ 29 ਸਾਲਾਂ ਤੋਂ ਜੇਲ੍ਹ 'ਚ ਬੰਦ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਦੋਸ਼ੀ ਬਲਵੰਤ ਸਿੰਘ ਰਾਜੋਆਣਾ ਮੰਨੇ ਜਾਂਦੇ ਨੇ। ਰਾਜੋਆਣਾ ਦੀ ਫਾਂਸੀ ਮਾਮਲੇ 'ਚ ਅੱਜ ਕੇਂਦਰ ਸਰਕਾਰ ਦੇ ਵੱਲੋਂ ਜਵਾਬ ਦਾਖਲ ਕੀਤਾ ਜਾਣਾ ਸੀ। ਜਾਣਕਾਰੀ ਮੁਤਾਬਕ ਹੁਣ ਸੁਣਵਾਈ ਅੱਗੇ ਪਾ ਦਿੱਤੀ ਗਈ ਹੈ। ਪਿਛਲੀ ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਸਖਤ ਸ਼ਬਦਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਪੁੱਛਿਆ ਸੀ ਕਿ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਇਸ ਦੇ ਲਈ ਜ਼ਿੰਮੇਵਾਰ ਕੌਣ ਹੈ ਤੇ ਘੱਟੋ ਘੱਟ ਅਸੀਂ ਤਾਂ ਫਾਂਸੀ ਤੇ ਰੋਕ ਨਹੀਂ ਲਗਾਈ। 15 ਤਾਰੀਖ ਤੈਅ ਕੀਤੀ ਗਈ ਸੀ ਕਿ ਸੁਪਰੀਮ ਕੋਰਟ ਦਾ ਰਾਜੋਆਣਾ ਨੂੰ ਲੈ ਕੇ ਕੋਈ ਵੱਡਾ ਫੈਸਲਾ ਆ ਸਕਦਾ ਹੈ। ਕੇਂਦਰ ਸਰਕਾਰ ਜੋ ਸੁਪਰੀਮ ਕੋਰਟ ਨੇ ਸਵਾਲ ਪੁੱਛੇ ਸਨ ਕਿ ਜਵਾਬ ਦਾਖਲ ਕਰੇ, ਅੱਜ ਕੇਂਦਰ ਸਰਕਾਰ ਨੇ ਜਵਾਬ ਦਾਖਲ ਕਰਨਾ ਸੀ। ਜਾਣਕਾਰੀ ਮੁਤਾਬਕ ਸਮਾਂ ਅੱਗੇ ਪਾ ਦਿੱਤਾ ਗਿਆ, ਜਿਸ ਤੋਂ ਬਾਅਦ ਗੁਰਚਰਨ ਗਰੇਵਾਲ ਨੇ ਵੱਡੇ ਸਵਾਲ ਚੁੱਕੇ ਨੇ। ਕੀ ਕੁਝ ਕਹਿਣਾ ਸੀ ਉਹਨਾਂ ਦਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦਾ ਇੱਕ ਬਹੁਤ ਅਹਿਮ ਮਾਮਲਾ ਬੰਦੀ ਸਿੰਘ, ਤੇ ਉਹਨਾਂ ਬੰਦੀ ਸਿੰਘਾਂ ਦੇ ਵਿੱਚ ਇੱਕ ਅਹਿਮ ਮਾਮਲਾ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ 29 ਸਾਲ ਤੋਂ ਜੇਲ੍ਹ ਦੇ ਅੰਦਰ ਬੰਦ ਆ। ਅੱਜ ਤੱਕ ਉਹਨੂੰ ਅਫੀਸ਼ੀਅਲੀ ਇੱਕ ਵੀ ਪਰੋਲ ਨਹੀਂ ਮਿਲੀ ਤੇ ਉਹਦੇ ਬਾਰੇ 18 ਸਾਲ ਤੋਂ ਉਹ ਫਾਂਸੀ ਦੇ ਫੈਸਲੇ ਤੋਂ ਬਾਅਦ ਫਾਂਸੀ ਚੱਕੀਆਂ ਵਿੱਚ ਕੱਟ ਰਿਹਾ ਤੇ ਕਰੀਬ 5 ਸਾਲ ਤੋਂ ਰਾਜੋਆਣਾ ਸਾਹਿਬ ਵੱਲੋਂ ਵੀ ਇੱਕ ਰਿਟ ਪਾਈ ਗਈ ਆ ਸੁਪਰੀਮ ਕੋਰਟ 'ਚ ਕਿ ਮੇਰਾ ਫੈਸਲਾ ਜਲਦੀ ਕੀਤਾ ਜਾਵੇ। ਉਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਰਾਸ਼ਟਰਪਤੀ ਕੋਲ ਰਹਿਮ ਦੀ ਅਪੀਲ ਪਾਈ ਤੇ ਗੱਲ ਚੱਲਦੀ ਚੱਲਦੀ ਪਹੁੰਚੀ ਪਿਛਲੇ ਦਿਨੀਂ ਕਿ ਐਸ 15 ਤਰੀਕ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰ ਹਰ ਹਾਲਤ ਦੇ ਵਿੱਚ ਇਸ ਗੱਲ ਦਾ ਜਵਾਬ ਦੇਵੇ ਤੇ ਫੈਸਲਾ ਕਰੇ, ਨਹੀਂ ਫਿਰ ਕੋਰਟ ਸੁਣਵਾਈ ਕਰੇਗੀ। ਸੋ ਅੱਜ ਤੇ ਬਹੁਤ ਵੱਡੀ ਆਸ ਸੀ ਕਿ ਅੱਜ ਰਾਜੋਆਣਾ ਸਾਹਿਬ ਦੇ ਸੰਬੰਧੀ ਕੋਈ ਫੈਸਲਾ ਆਏਗਾ, ਕਿਉਂਕਿ ਰਾਜੋਆਣਾ ਸਾਹਿਬ ਆਪਣੇ ਪੂਰਨ ਤੌਰ ਤੇ ਮਨ ਬਣਾ ਕੇ ਬੈਠੇ ਨੇ ਕਿ ਮੈਨੂੰ ਫਾਂਸੀ ਦਾ ਤਖਤਾ ਦਿੱਤਾ ਜਾਵੇ ਤੇ ਸਿੱਖ ਸੰਗਤ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੀਆਂ ਭਾਵਨਾਵਾਂ ਦੇ ਤਹਿਤ ਉਹਨਾਂ ਨੂੰ ਕੀ ਨਾ ਫਾਂਸੀ ਮਾਫ ਕਰਾਉਣ ਦੇ ਲਈ ਚਾਰਾਜੋਈ ਕਰ ਚੁੱਕੀ ਹੈ। ਸੋ ਅੱਜ ਇੱਕ ਦਿਨ ਸੀ ਜਦੋਂ ਇਸ ਬਾਰੇ ਫੈਸਲਾ ਆਉਣਾ ਸੀ, ਹਾਈ ਕੋਰਟ ਨੇ ਕਿਹਾ ਸੀ, ਪਰ ਅੱਜ ਵੀ ਇਹ ਗੱਲ ਦਾ ਜਾਣਕਾਰੀ ਮਿਲੀ ਹੈ ਕਿ ਉਹ ਕੇਸ ਜਿਹੜਾ ਜਿਵੇਂ ਕੋਰਟ ਦੇ ਅੰਦਰ ਇੱਕ ਮੱਦ ਹੁੰਦੀ ਹੈ ਇਨ ਲਿਸਟ, ਉਹ ਇਨ ਲਿਸਟ ਨਹੀਂ ਹੋਇਆ ਤੇ ਸਾਨੂੰ ਇਹ ਆਸ ਸੀ ਕਿ ਸ਼ਾਇਦ ਸਪਲੀਮੈਂਟਰੀ ਦੇ ਵਿੱਚ ਪਾਇਆ ਜਾਵੇ ਤੇ ਰਾਤ ਦਾ ਉਹ ਸਪਲੀਮੈਂਟਰੀ ਵਿੱਚ ਵੀ ਨਹੀਂ ਪਾਇਆ ਗਿਆ। ਇਹਦਾ ਮਤਲਬ ਅੱਜ ਉਹ ਕੇਸ ਦੀ ਸੁਣਵਾਈ ਨਹੀਂ ਹੋਏਗੀ, ਅਗਲੀ ਤਰੀਕ ਪਾਈ ਜਾਏਗੀ। ਇਹ ਤਰੀਕ ਦਰ ਤਰੀਕ ਜਿਹੜੀ ਆ, ਇਹ ਸਿੱਖਾਂ ਦੇ ਲਈ, ਸਿੱਖਾਂ ਦੇ ਨਿਆਂ ਹੋਣ ਦੇ ਲਈ, ਸਿੱਖਾਂ ਦੇ ਫੈਸਲਾ ਕਰਨ ਲਈ ਇਹ ਤਰੀਕਾਂ ਦੇ ਤਰੀਕਾਂ ਪੈਂਦੀਆਂ ਨੇ, ਜਿਹਦੇ ਨਾਲ ਸਿੱਖਾਂ ਦੇ ਮਨ ਤੇ ਬੜਾ ਡੂੰਘਾ ਅਸਰ ਪੈਂਦਾ। ਅੱਜ ਅਸੀਂ ਫੇਰ ਸਮਝਦੇ ਹਾਂ ਕਿ ਇਹ ਮਾਮਲਾ ਰਾਜੋਆਣਾ ਸਾਹਿਬ ਦਾ ਫਿਰ ਲਟਕਾਇਆ ਗਿਆ। ਬੜਾ ਅਫਸੋਸ ਹੈ ਕਿ ਨਿਆਂ ਦੇ ਮੰਦਰ ਵਿੱਚੋਂ ਵੀ ਲੱਗਦਾ ਹੈ ਇਸ ਤਰ੍ਹਾਂ ਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਪ੍ਰਭਾਵ ਅਧੀਨ ਕੰਮ ਹੋ ਰਿਹਾ। ਸੋ ਅਸੀਂ ਚਾਹਾਂਗੇ ਕਿ ਇਸ ਦੇਸ਼ ਦੇ ਕੁਰਸੀ ਤੇ ਬੈਠੇ ਤਾਜਦਾਰ ਅਤੇ ਨਿਆਂਪਾਲਕਾ ਸਿੱਖਾਂ ਦੇ ਬੰਦੀ ਸਿੰਘ ਜਿਹੜੇ ਕਿ ਆਪਣੀਆਂ ਸਜ਼ਾਵਾਂ ਦੁੱਗਣੀਆਂ ਚੌਗਣੀਆਂ ਭੁਗਤ ਚੁੱਕੇ ਨੇ, ਬਲਵੰਤ ਸਿੰਘ ਰਾਜੋਆਣਾ ਇੱਕ ਸਜ਼ਾ ਦੇ ਨਾਲ ਕਈ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਦੇ ਮਾਮਲੇ ਨੂੰ ਲੈ ਕੇ ਗੰਭੀਰ ਹੋਵੇ, ਕਿਉਂਕਿ ਸਿੱਖਾਂ ਦੇ ਮਨ ਦੇ ਵਿੱਚ ਬਹੁਤ ਡਾਢਾ ਅਫਸੋਸ ਹੈ। ਅੱਜ ਫੇਰ ਇੱਕ ਹੋਰ ਤਰੀਕ ਪੈ ਗਈ।
ਦਰਅਸਲ ਰਾਜੋਆਣਾ ਦੀ ਮਰਸੀ ਰਹਿਮ ਪਟੀਸ਼ਨ ਤੇ ਸੁਣਵਾਈ ਨੂੰ ਆਧਾਰ ਬਣਾਉਂਦੇ ਹੋਏ ਪਟੀਸ਼ਨ ਦਾਇਰ ਕੀਤੀ ਗਈ ਸੀ। ਇਸ ਤੋਂ ਬਾਅਦ ਸੁਪਰੀਮ ਕੋਰਟ ਨੇ ਕੇਂਦਰ ਤੋਂ ਸਵਾਲ ਪੁੱਛਿਆ ਸੀ। ਕੇਂਦਰ ਸਰਕਾਰ ਹੁਣ ਸੁਣਵਾਈ ਦੌਰਾਨ ਜਵਾਬ ਦਾਖਲ ਕਰ ਸਕਦੀ ਹੈ ਕਿ ਰਾਜੋਆਣਾ ਨੂੰ ਹੁਣ ਫਾਂਸੀ ਕਿਉਂ ਨਹੀਂ ਦਿੱਤੀ ਗਈ। ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ ਦੀ ਮਰਸੀ ਪਟੀਸ਼ਨ ਰਾਸ਼ਟਰਪਤੀ ਦੇ ਕੋਲ ਪੈਂਡਿੰਗ ਪਈ ਹੈ। ਸੁਪਰੀਮ ਕੋਰਟ ਤੋਂ ਮੰਗ ਕੀਤੀ ਗਈ ਕਿ ਮਰਸੀ ਪਟੀਸ਼ਨ ਦੇ ਵਿੱਚ ਦੇਰੀ ਨੂੰ ਵੇਖਦੇ ਹੋਏ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕੀਤਾ ਜਾਵੇ। ਬਲਵੰਤ ਸਿੰਘ ਰਾਜੋਆਣਾ ਨੂੰ ਸਾਲ 2007 ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ, ਜਿਸ ਦੇ ਵਿੱਚ 31 ਮਾਰਚ 2012 ਦੀ ਤਾਰੀਖ ਤੈਅ ਕੀਤੀ ਗਈ ਸੀ। ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਰਸੀ ਪਟੀਸ਼ਨ ਰਾਸ਼ਟਰਪਤੀ ਅੱਗੇ ਦਾਇਰ ਕੀਤੀ। ਇਸ ਪਟੀਸ਼ਨ ਤੇ 13 ਸਾਲਾਂ ਤੋਂ ਕੋਈ ਫੈਸਲਾ ਨਹੀਂ ਆਇਆ, ਕਿਉਂਕਿ 13 ਸਾਲ ਤੋਂ ਇਹ ਪਟੀਸ਼ਨ ਰਾਸ਼ਟਰਪਤੀ ਦੇ ਕੋਲ ਪੈਂਡਿੰਗ ਪਈ ਹੈ, ਜਿਸ ਕਰਕੇ ਸਿੱਖ ਮਨਾਂ ਦੇ ਵਿੱਚ ਕਾਫੀ ਰੋਸਾ ਵੀ ਪਨਪਦਾ ਨਜ਼ਰ ਆ ਰਿਹਾ ਹੈ।